ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰਬਾਣੀ ਲਾਗੇ। ਬਾਣੀ ਬਹੁ ਅਰਥਕ ਸ਼ਬਦ ਹੈ। ਇਸ ਦੇ ਪ੍ਰਕਰਨ ਅਨੁਸਾਰ ਅਰਥ ਬਦਲ ਜਾਂਦੇ ਹਨ। ਜਦੋਂ ਦਾਸਰੇ ਨੂੰ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਇਹ ਸ਼ਬਦ ਪੜ੍ਹਨ ਨੂੰ ਮਿਲਿਆ ਤਾਂ ਮਨ ਅਟਕ ਗਿਆ। ਪੜ੍ਹਿਆ ਪਹਿਲਾਂ ਵੀ ਸੈਂਕੜੇ ਵਾਰੀ ਸੀ। ਕਈ ਮਹੀਨੇ ਕਸ਼ਮਕਸ਼ ਚੱਲਦੀ ਰਹੀ। ਹੌਲੀ ਹੌਲੀ ਗੁਰੂ ਦੀ ਕਿਰਪਾ ਨਾਲ ਸਮਝ ਆ ਗਈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਪ੍ਰਮਾਣ ਇਕੱਠੇ ਕੀਤੇ। ਆਓ ਬਾਣੀ ਅਤੇ ਗੁਰਬਾਣੀ ਦੇ ਭੇਤ ਨੂੰ ਜਾਣੀਏ। ਗੁਰਬਾਣੀ ਤਾਂ ਪਤਾ ਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਈ, ਸ਼ਬਦਾਂ ਲਈ ਆਇਆ ਹੈ, ਪਰ ਬਾਣੀ ਸ਼ਬਦ ਕਈ ਅਰਥਾਂ 'ਚ ਆਇਆ ਹੈ, ਜਿਵੇਂ ਅੰਮ੍ਰਿਤ ਬਾਣੀ ਸ਼ਬਦ ਪਛਾਣੀ ਦੁੱਖ ਕਾਟੇ ਹਉ ਮਾਰਾ। ਇੱਥੇ ਬਾਣੀ ਤੋਂ ਮੁਰਾਦ ਨਾਮ ਦੀ ਹੈ। ਅੰਮ੍ਰਿਤ ਨਾਮ ਸ਼ਬਦ ਰਾਹੀਂ ਜਾਂ ਕਹੋ ਗੁਰਬਾਣੀ ਰਾਹੀਂ ਪਛਾਣਿਆ ਜਾਂਦਾ ਹੈ। ਇਹ ਹਉਮੈ ਅਤੇ ਅਨੇਕ ਦੁੱਖ ਕੱਟ ਕੇ ਬੰਦੇ ਦਾ ਉਧਾਰ ਕਰ ਦਿੰਦਾ ਹੈ। ਨਾਮ ਸ਼ਬਦ ਰਾਹੀਂ ਪੈਦਾ ਹੁੰਦਾ ਹੈ। ਸ਼ਬਦ ਵੀ ਰਤਨ ਹੈ ਤੇ ਨਾਮ ਤਾਂ ਰਤਨ ਹੈ ਹੀ। ਗੁਰਵਾਕ ਹੈ, ਬਿਨ ਸ਼ਬਦੇ ਨਾਮ ਨਾ ਪਾਏ ਕੋਈ, ਗੁਰ ਕਿਰਪਾ ਮਨ ਵਸਾਵਣਿਆ। ਜਾਂ ਗੁਰਬਾਣੀ ਵਰਤੀ ਜਗ ਅੰਤਰ ਇਸ ਬਾਣੀ ਤੇ ਹਰ ਨਾਮ ਪਾਇਂਦਾ। ਇੱਥੇ ਬਾਣੀ ਸ਼ਬਦ ਗੁਰਬਾਣੀ ਲਈ, ਸ਼ਬਦ ਲਈ ਆਇਆ ਹੈ। ਇਸੇ ਤੋਂ ਹੀ ਨਾਮ ਦੀ ਉਤਪਤੀ ਬਖਸ਼ਿਸ਼ ਹੁੰਦੀ ਹੈ। ਇੱਕ ਹੋਰ ਵਚਨ ਹੈ, ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕੱਢ ਪੀਏ ਪਨਹਾਰੀ। ਅੰਮ੍ਰਿਤ ਦਾ ਖੂਹ ਕੁੰਡ ਅੰਦਰ ਹੀ ਹੈ ਹਰ ਬੰਦੇ ਦੇ, ਪਰ ਇਹ ਸ਼ਬਦ ਦੀ ਕਮਾਈ ਨਾਲ ਬਾਹਰ ਪ੍ਰਗਟ ਹੁੰਦਾ ਹੈ। ਜਿਵੇਂ ਖੂਹ ਵਿੱਚੋਂ ਰੱਸੇ ਨਾਲ ਪਾਣੀ ਕੱਢਿਆ ਜਾਂਦਾ ਹੈ, ਉਸੇ ਤਰ੍ਹਾਂ ਸ਼ਬਦ ਨਾਮ ਦਾ ਜਾਪਣ ਹੈ। ਸ਼ਬਦ ਤੋਂ ਬਿਨਾਂ ਨਾਮ ਦੀ ਖੇਡ ਨਹੀਂ ਬਣਦੀ। ਵੈਸੇ ਸ਼ਬਦ ਅਤੇ ਨਾਮ ਭੇਦਾ ਭੇਦ ਹੋਣ ਕਰਕੇ ਇੱਕ ਦੂਜੇ ਦੀ ਜਗ੍ਹਾ ਵਰਤੇ ਗਏ ਹਨ। ਬੁੱਧੀ ਟਪਲਾ ਖਾ ਜਾਂਦੀ ਹੈ ਕਿ ਸ਼ਬਦ ਹੀ ਨਾਮ ਹੈ, ਪਰ ਅਜਿਹਾ ਨਹੀਂ ਹੈ। ਇਹ ਬੁੱਝਣ ਦੀ ਗੱਲ ਹੈ। ਗੁਰੂ ਭੇਟਾ ਬਿਨਾਂ ਬੁੱਝਣਾ ਨਹੀਂ ਆਉਂਦਾ। ਬੁੱਧੀ ਜਦੋਂ ਬਦਲਦੀ ਹੈ ਤਾਂ ਇਸ ਵਰਤਾਰੇ ਦੀ ਸਮਝ ਆਉਂਦੀ ਹੈ। ਇੱਕ ਹੋਰ ਮਹਾਵਾਕ ਵੱਲ ਨਜ਼ਰ ਮਾਰੋ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਅਨਹਤ ਬਾਣੀ ਗੁਰੂ ਦੇ ਸ਼ਬਦ ਰਾਹੀਂ ਜਾਣੀ ਜਾਂਦੀ ਹੈ। ਇਸ ਤੋਂ ਸਪਸ਼ਟ ਹੈ ਕਿ ਇੱਥੇ ਅਨਹਤ ਬਾਣੀ ਤੋਂ ਮੁਰਾਦ ਨਾਮ ਤੋਂ ਹੈ। ਇੱਕ ਹੋਰ ਮਹਾਵਾਕ, ਬਾਣੀ ਵੱਜੇ ਸ਼ਬਦ ਵਜਾਏ, ਗੁਰਮੁਖ ਭਗਤ ਥਾਇ ਪਾਵਣਿਆ। ਬਾਣੀ ਵੱਜਦੀ ਹੈ, ਯਾਨੀ ਕਿ ਨਾਮ ਵੱਜਦਾ ਹੈ ਤੇ ਸ਼ਬਦ ਰਾਹੀਂ ਵਜਾਇਆ ਜਾਂਦਾ ਹੈ। ਗੁਰ ਕੀ ਦਾਤ ਸਦਾ ਮਨ ਅੰਤਰ, ਬਾਣੀ ਸ਼ਬਦ ਵਜਾਈ ਹੈ।
ਇਹ ਗੁਰੂ ਦੀ ਦਾਤ ਹੈ, ਨਾਮ ਹੈ ਜੋ ਮਨ ਅੰਦਰ ਗੁਰਬਾਣੀ ਸ਼ਬਦ ਰਾਹੀਂ ਵਜਾਇਆ ਜਾਂਦਾ ਹੈ। ਪਵਿੱਤਰ ਵਾਕ ਹੈ ਕਿ ਨਾ ਸ਼ਬਦ ਬੂਝੇ ਨਾ ਜਾਣੇ ਬਾਣੀ, ਮਨਮੁਖ ਅੰਧੇ ਦੁੱਖ ਵਿਹਾਣੀ। ਅੰਧਾ ਨਾ ਸ਼ਬਦ ਨੂੰ ਬੁੱਝਦਾ ਹੈ ਤੇ ਨਾ ਹੀ ਬਾਣੀ ਨਾਮ ਨੂੰ ਜਾਣਦਾ ਹੈ। ਇੱਥੇ ਬਾਣੀ ਨਾਮ ਲਈ ਵਰਤਿਆ ਗਿਆ ਹੈ। ਇੱਕ ਹੋਰ ਵਚਨ ਵਾਚੋ, ਹਰ ਜੀਉ ਸਾਚਾ ਸਾਚੀ ਬਾਣੀ ਸ਼ਬਦ ਮਿਲਾਵਾ ਹੋਏ। ਹਰੀ ਸੱਚਾ ਹੈ, ਉਸ ਦੀ ਬਾਣੀ ਸੱਚੀ ਹੈ, ਉਸ ਦੀ ਬੋਲੀ ਹੀ ਉਸ ਦਾ ਨਾਮ ਹੈ ਤੇ ਸ਼ਬਦ ਰਾਹੀਂ ਗੁਰਬਾਣੀ ਦੇ ਦੁਆਰਾ ਹੀ ਰੱਬ ਨਾਲ ਮੇਲ ਹੁੰਦਾ ਹੈ। ਗੁਰ ਕੀ ਬਾਣੀ ਸ਼ਬਦ ਪਛਾਤੀ ਸਾਚ ਰਹੇ ਲਿਵ ਲਾਏ। ਇੱਥੇ ਵੀ ਗੁਰ ਕੀ ਬਾਣੀ ਜੋ ਸ਼ਬਦ ਰਾਹੀਂ ਪਛਾਣੀ ਜਾਂਦੀ ਹੈ ਦੀ ਮੁਰਾਦ ਨਾਮ ਤੋਂ ਹੈ। ਗੁਰੂ ਹੀ ਨਾਮ ਦਾ ਦਾਤਾ ਹੈ। ਨਾਮ ਭਾਵੇਂ ਪਰਿਪੂਰਨ ਰੱਬ ਜੀ ਦਾ ਹੈ, ਪਰ ਬਖਸ਼ਿਆ ਗੁਰੂ ਰਾਹੀਂ, ਸ਼ਬਦ ਗੁਰੂ ਰਾਹੀਂ ਜਾਂਦਾ ਹੈ। ਬਾਣੀ ਦਾ ਅਰਥ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬੋਲੀ ਵੀ ਹੈ। ਗੁਰਵਾਕ ਹੈ, ਸਤਿਗੁਰ ਸੇਵੇ ਤਿਨ ਕੀ ਸੱਚੀ ਬਾਣੀ। ਜੋ ਸਤਿਗੁਰ ਨੂੰ ਸੇਵਦੇ ਹਨ, ਹਉ ਰਹਿਤ ਹੋ ਕੇ ਸੇਵਾ ਕਰਦੇ ਹਨ, ਉਹਨਾਂ ਦੀ ਬੋਲੀ ਸੱਚੀ ਹੋ ਜਾਂਦੀ ਹੈ, ਉਹਨਾਂ ਵਿੱਚ ਵਾਕ ਸਤਾ ਆ ਜਾਂਦੀ ਹੈ। ਗੁਪਤੀ ਬਾਣੀ ਪ੍ਰਗਟ ਹੋਏ, ਨਾਨਕ ਪਰਖ ਲਏ ਸੱਚ ਸੋਏ। ਇਸ ਮਹਾਂਵਾਕ ਵਿੱਚ ਵੀ ਬਾਣੀ ਤੋਂ ਮੁਰਾਦ ਨਾਮ ਤੋਂ ਹੈ। ਨਾਮ ਗੁਪਤ ਹੈ, ਸਭ ਅੰਦਰ ਹੈ, ਪਰ ਪ੍ਰਗਟ ਸ਼ਬਦ ਰਾਹੀਂ ਹੁੰਦਾ ਹੈ। ਬਾਣੀ ਬਨਾਵਟ ਲਈ ਵੀ ਆਇਆ ਹੈ, ਜਿਵੇਂ ਅੱਖਰ ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਬਾਣੀ ਦਾ ਮਤਲਬ ਬਨਾਵਟ ਤੋਂ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇੱਕ ਹੋਰ ਮਹਾਂਵਾਕ ਵਿੱਚ ਵੀ ਪ੍ਰਭ ਕੀ ਬਾਣੀ ਨੂੰ ਨਾਮ ਦੱਸਿਆ ਗਿਆ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਸਾਰੇ ਹੀ ਪ੍ਰਭੂ ਦੇ ਨਾਮ ਨੂੰ ਬੋਲ ਰਹੇ ਹਨ, ਵਾਹਿਗੁਰੂ ਵਾਹਿਗੁਰੂ ਕਰ ਰਹੇ ਹਨ। ਕੋਈ ਰਾਮ ਰਾਮ ਕਹਿ ਰਿਹਾ ਹੈ, ਕੋਈ ਅੱਲਾ ਅੱਲਾ ਕਹਿ ਰਿਹਾ ਹੈ, ਪਰ ਉਹ ਆਪ ਅਡੋਲ ਹੈ, ਡੋਲਦਾ ਨਹੀਂ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ। ਸ਼ਬਦ ਗੁਰਬਾਣੀ ਵੀ ਅੰਮ੍ਰਿਤ ਹੈ ਤੇ ਉਸ ਦੀ ਬਾਣੀ ਨਾਮ ਵੀ ਅੰਮ੍ਰਿਤ ਹੈ। ਵਾਹ ਵਾਹ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਗੁਰਬਾਣੀ ਗੁਰਮੁਖਾਂ ਨੇ ਨਹੀਂ ਲੱਭੀ, ਸਗੋਂ ਗੁਰਬਾਣੀ ਤਾਂ ਗੁਰੂ ਸਾਹਿਬਾਂ ਅਤੇ ਭਗਤਾਂ ਨੇ ਉਚਾਰੀ ਹੈ। ਗੁਰੂ ਵੱਲ ਮੂੰਹ ਕੀਤਿਆਂ, ਭਾਵ ਗੁਰੂ ਦੀ ਸਿੱਖਿਆ ਮਨ ਦੇ ਅੰਦਰ ਤੋਂ ਨਾਮ ਲੱਭ ਲਿਆ ਜਾਂਦਾ ਹੈ।
ਭਾਲ ਗੁਰਬਾਣੀ ਦੀ ਨਹੀਂ, ਬਲਕਿ ਗੁਰਬਾਣੀ ਰਾਹੀਂ ਨਾਮ ਦੀ ਕਰਨੀ ਹੈ। ਨਾਮ ਗੁਪਤ ਹੈ, ਸਭ ਦੇ ਅੰਦਰ ਹੈ, ਪਰ ਪ੍ਰਗਟ ਕਿਸੇ ਵਿਰਲੇ ਦੇ ਅੰਦਰ ਹੁੰਦਾ ਹੈ, ਕਿਸੇ ਜਨ ਰਾਹੀਂ ਜੋ ਸ਼ਬਦ ਨਾਲ ਜੁੜਿਆ ਹੋਵੇ। ਯਾਦ ਰਹੇ ਕਿ ਗੁਰੂ ਨਾਲ ਮਿਲਾਪ ਕੋਈ ਗੁਰਸਿੱਖ ਜਨ ਹੀ ਕਰਵਾ ਸਕਦਾ ਹੈ। ਮਹਾਂਵਾਕ ਹੈ, ਜੋ ਦੀਸੇ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਓ। ਇੱਕ ਹੋਰ ਗੁਰਵਾਕ ਹੈ, ਗੁਰ ਕੀ ਬਾਣੀ ਅਨਦਿਨ ਗਾਵੇ ਸਹਿਜੇ ਭਗਤ ਕਰਾਵਣਿਆ। ਇੱਥੇ ਗੁਰ ਕੀ ਬਾਣੀ ਅਰਥ ਸ਼ਬਦ ਤੋਂ ਹੈ। ਗੁਰਬਾਣੀ ਹੀ ਗੁਰ ਕੀ ਬਾਣੀ ਹੈ, ਇਸ ਨੂੰ ਦਿਨ ਰਾਤ ਗਾਣਾ ਹੈ। ਆਇਓ ਸੁਣਨ ਪੜਨ ਕੋ ਬਾਣੀ, ਇੱਥੇ ਮਤਲਬ ਸ਼ਬਦ ਤੋਂ ਹੈ। ਸ਼ਬਦੇ ਉਪਜੇ ਅੰਮ੍ਰਿਤ ਬਾਣੀ ਗੁਰਮੁਖ ਆਖ ਸੁਣਾਵਣਿਆ। ਸ਼ਬਦ ਤੋਂ, ਗੁਰਬਾਣੀ ਤੋਂ ਹੀ ਅੰਮ੍ਰਿਤ ਬਾਣੀ ਉਪਜਦੀ ਹੈ, ਭਾਵ ਕਿ ਨਾਮ ਪੈਦਾ ਹੁੰਦਾ ਹੈ। ਉੱਪਰ ਵੀ ਜ਼ਿਕਰ ਆ ਚੁੱਕਾ ਹੈ ਕਿ ਗੁਰਬਾਣੀ ਤੋਂ ਹੀ ਅੰਮ੍ਰਿਤਮਈ ਨਾਮ ਉਪਜਦਾ ਹੈ। ਧੰਨ ਗੁਰੂ ਨਾਨਕ ਸਾਹਿਬ ਦਾ ਇਹ ਸ਼ਬਦ ਤੱਕੋ, ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਈ। ਇੱਥੇ ਬਾਣੀ ਤੋਂ ਮੁਰਾਦ ਬਾਬਰ ਦੀ ਦੋਹੀ ਫਿਰ ਗਈ। ਚਾਰ ਚੁਫੇਰੇ ਬਾਬਰ ਹੀ ਬਾਬਰ ਹੋ ਰਹੀ ਹੈ, ਬਾਬਰ ਦਾ ਹੀ ਡੰਕਾ ਵੱਜ ਰਿਹਾ ਹੈ। ਅਗਨ ਬਿੰਬ ਪਵਨੇ ਕੀ ਬਾਣੀ ਤੀਨ ਨਾਮ ਕੇ ਦਾਸਾ। ਇੱਥੇ ਵੀ ਬਾਣੀ ਸ਼ਬਦ ਬਨਾਵਟ ਲਈ ਆਇਆ ਹੈ। ਸਰੀਰ ਵਿੱਚ ਅਗਨੀ, ਪਾਣੀ ਅਤੇ ਪੌਣ ਹੀ ਪ੍ਰਮੁੱਖ ਹਨ, ਇਹਨਾਂ ਤੋਂ ਹੀ ਰਚਨਾ ਹੋਈ ਹੈ। ਜੈਨੀਆਂ ਬਾਰੇ ਇੱਕ ਸ਼ਬਦ ਹੈ ਕਿ ਸਿਰ ਖੁਹਾਏ ਪੀਏ ਮਲ ਬਾਣੀ ਜੂਠਾ ਮੰਗ ਮੰਗ ਖਾਈ। ਭਾਵ ਸਿਰ ਦੇ ਵਾਲ ਨੱਕ ਚੂੰਢੀ ਨਾਲ ਪੁੱਟਦੇ ਹਨ, ਗੰਦਾ ਪਾਣੀ ਪੀਂਦੇ ਹਨ ਤੇ ਜੂਠਾ ਮੰਗ ਮੰਗ ਕੇ ਖਾਂਦੇ ਹਨ। ਜੈਨੀ ਤਾਂ ਮਲ ਫੋਲ ਕੇ ਵੀ ਪੜਾਸਾਂ ਲੈਂਦੇ ਹਨ। ਫੋਲ ਫਦੀਹਤ ਮੋਹ ਲੈਣ ਪੜਾਸਾਂ ਪਾਣੀ ਦੇਖ ਸੰਗਾਹੀ। ਇੱਥੇ ਬਾਣੀ ਤੋਂ ਮਤਲਬ ਪਾਣੀ ਹੈ, ਮਲ ਬਾਣੀ ਮੈਲ ਵਾਲਾ ਗੰਦਾ ਪਾਣੀ। ਸੋ ਸਾਫ਼ ਹੋ ਗਿਆ ਕਿ ਬਾਣੀ ਇੱਕ ਬਹੁ ਅਰਥਕ ਸ਼ਬਦ ਹੈ, ਜਿਸ ਦੇ ਪ੍ਰਕਰਨ ਅਨੁਸਾਰ ਅਰਥ, ਸ਼ਬਦ, ਨਾਮ, ਪਾਣੀ, ਬਨਾਵਟ, ਦੋਹੀ ਆਦਿ ਬਣਦੇ ਹਨ। ਜਿਹੜਾ ਮਹਾਂਵਾਕ ਪਹਿਲੇ ਲਿਖਿਆ ਹੈ ਕਿ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜ੍ਹਿਆ ਰਾਮ। ਸਰੀਰ ਸਮੁੰਦਰ ਦੇ ਅੰਦਰ ਮਨ ਰਤਨਾਂ ਨਾਲ ਭਰਿਆ ਪਿਆ ਹੈ, ਪਰ ਜਿਹੜੇ ਗੁਰਬਾਣੀ ਅਤੇ ਬਾਣੀ ਨਾਮ ਨਾਲ ਲੱਗ ਗਏ, ਉਹਨਾਂ ਦੇ ਹੱਥ ਚੜ੍ਹ ਜਾਂਦਾ ਹੈ, ਉਹਨਾਂ ਦੇ ਅੰਦਰ ਨਾਮ ਚੱਲ ਪੈਂਦਾ ਹੈ। ਇਸ ਵਾਕ ਤੇ ਮਨ ਅਟਕ ਕੇ ਕਾਫੀ ਕਸ਼ਮਕਸ਼ ਕਰਾਉਣ ਮਗਰੋਂ ਗੁਰੂ ਨੇ ਸੋਝੀ ਦਿੱਤੀ ਤੇ ਅਰਥ ਬੁੱਝ ਲਿਆ ਹੈ। ਬੁਝਾਉਣ ਵਾਲਾ ਉਹ ਆਪ ਹੈ, ਬੰਦਾ ਉਸ ਦੇ ਹੱਥ ਦੀ ਕਠਪੁਤਲੀ ਹੈ। ਧੰਨਵਾਦ ਸਾਹਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।